ਦਸ਼ਮ ਗ੍ਰੰਥ ਕੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਕੀ ਜਿਹੜਾ ਫਰਕ ਇੱਥੇ ਦੱਸਿਆ ਜਾ ਰਿਹਾ?
ਦੇਖੋ ਜੀ, ਦਸਮ ਗ੍ਰੰਥ ਤਾਂ ਵੈਸੇ ਹੀ ਮਹਾਰਾਜ ਨੇ ਇਹ ਗੱਲ ਕਹੀ ਸੀ ਵੀ ਮੇਰਾ ਤਾਂ ਇਹ ਤਮਾਸ਼ਾ ਹੈ, ਮੈਂ ਇਹ ਖੇਡ ਕਰਦਾ ਆਪਣੀ, ਕਿਉਂਕਿ ਉਹਨਾਂ ਦੇ ਖੇਡ ਨੇ, ਵੈਸੇ ਮਹਾਰਾਜ ਨੇ ਵੀ ਆਪਣੇ ਖੇਡ ਖੇਡੇ ਨੇ। ਤੇ ਦਸਮ ਗ੍ਰੰਥ ਦੇ ਵਿੱਚ ਫਰਕ ਇਹ ਹੈ ਵੀ ਦਸਮ ਗ੍ਰੰਥ ਦੇ ਵਿੱਚ ਸੱਚਾਈ ਕੱਢ ਕੇ ਐਨ ਨਿਚੋੜ ਕੇ ਦੱਸੀ ਹੋਈ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥੋੜ੍ਹਾ ਜਿਹਾ ਤਰੀਕੇ ਨਾਲ, ਜਾਣੀ ਦਸਮ ਗ੍ਰੰਥ ਦੇ ਵਿੱਚ ਸਿੱਧਾ ਹੀ ਦੱਸਿਆ ਹੋਇਆ ਵੀ ਤੁਸੀਂ ਆਹ ਚਲਿੱਤਰਾਂ ਦੀ ਜਿਹੜੀ ਗੱਲ ਕਰ ਲਈਏ, ਜਿਹੜੇ 405 ਚਲਿੱਤਰ ਨੇ, ਇਹਨਾਂ ਦੀ ਗੱਲ ਕਰਦੇ ਨੇ ਇਹ ਹੈ ਜੀ, ਜਦ ਕਿ ਇਹਨਾਂ ਦੇ ਵਿੱਚ ਕੁਛ ਵੀ ਨਹੀਂ, ਹੁਣ ਵੀ ਧੋਖਾ ਹੀ ਹੋ ਰਿਹਾ। ਹੁਣ ਉਹ ਬੰਦੇ ਨਾਲ ਚਲਿੱਤਰੇ ਹੋ ਰਹੇ ਨੇ। ਦੇਖੋ ਆ ਹੁਣ ਸਾਹਮਣੇ ਆ 2-4 ਦਿਨ ਦੀ ਗੱਲ ਹੈ, ਆ ਬੀਬੀ ਨੇ ਤੇ ਬੰਦੇ ਨੇ ਮਿਲ ਕੇ ਉਹ ਸੌਰਭ ਨੂੰ ਮਾਰਤਾ, ਚਾਰ ਟੋਟੇ ਕਰਤੇ, ਵੱਢ ਕੇ ਉਹਨੂੰ ਢੋਲ 'ਚ ਬੰਦ ਕਰਤਾ। ਹੁਣ ਉਹ ਇਹ ਚਲਿੱਤਰ ਆ, ਇਹ ਕੀ ਹੈ? ਇਹ ਚਲਿੱਤਰਾਂ ਬਾਰੇ ਦਸਮ ਪਾਤਸ਼ਾਹ ਨੇ ਲਿਖਿਆ ਵੀ ਤੁਸੀਂ ਆਪਣੀ ਔਰਤ ਨੂੰ ਵੀ ਆਪਣਾ ਭੇਤ ਨਹੀਂ ਦੇਣਾ।